ਬਰਨਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਜਿਸ ਦੇ ਵਿੱਚ 21 ਕੁਇੰਟਲ ਭੁੱਕੀ ਸਮੇਤ ਕੀਤਾ ਇੱਕ ਵਿਅਕਤੀ ਕਾਬੂ ਬਰਨਾਲਾ ਪੁਲਿਸ ਨੇ ਨਸ਼ਾ ਤਸਕਰਾ ਖਿਲਾਫ ਵਿਸ਼ੇਸ਼ ਮਾਹੀਮ ਚਲਾਈ ਹੋਈ ਹੈ ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਨਸ਼ਾ ਤਸਕਰਾ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਵੱਡੀ ਪੱਧਰ ਤੇ ਨਸ਼ਾ ਬਰਾਮਦ ਕੀਤਾ ਜਾ ਰਿਹਾ ਹੈ ਇਸ ਇਸੇ ਕੜੀ ਤਹਿਤ ਬਰਨਾਲਾ ਪੁਲਿਸ ਨੇ ਇੱਕ ਕਟੇਨਰ ਨੂੰ ਰੋਕ ਕੇ ਜਦੋਂ ਉਸ ਦੀ ਚੈਕਿੰਗ ਕੀਤੀ ਤਾਂ ਪੁਲਿਸ ਨੇ ਉਸ ਵਿੱਚੋਂ 21 ਕੁਇੰਟਲ ਪੁੱਕੀ ਚੂਰਾ ਪੋਸਟ ਬ੍ਰਾਮਤ ਹੋਈ ਜਿਸ ਤੋਂ ਬਾਅਦ ਕੰਟੇਨਰ ਨੂੰ ਰਸਤੇ ਵਿੱਚ ਲੈ ਕੇ ਪੁਲਿਸ ਨੇ ਉਕਤ ਵਿਅਕਤੀ ਐ ਨੂੰ ਕਾਬੂ ਕਰ ਲਿਆ ਅਤੇ पकड़े गए व्यक्ति दी पहचान विक्रम कुमार निवासी साहो वाला जिला सिरसा हरियाणा ਦੇ ਰੂਪ ਵਿੱਚ ਹੋਈ ਹੈ ਜਿਦਾ ਤੁਹਾਨੂੰ ਪਤਾ ਹੈ ਐਮ ਸੀ ਸੀ ਇਜ਼ ਇਨ ਫੋਰਸ ਐਂਡ ਐਸ ਪਰ ਦੀ ਡਾਇਰੈਕਸ਼ਨਜ਼ ਆਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਐਂਡ ਡੀ ਜੀ ਪੀ ਪੰਜਾਬ ਪੰਜਾਬ ਪੁਲਿਸ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ ਬਰਨਾਲਾ ਪੁਲਿਸ ਵੱਲੋਂ ਵੀ ਡਰੱਗਸ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਉਹਦੇ ਤਹਿਤ ਹੀ ਸਾਡੀ ਟੀਮ ਜਿਹਨੂੰ ਕੀ ਲੀਡ ਕਰ ਰਹੀ ਸੀ ਕਿ ਸਾਡੇ ਐਸਪੀਡੀ ਸੰਦੀਪ ਮਾਨ ਜੀ ਐਂਡ ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ ਐਂਡ ਡੀਐਸਪੀ ਬਰਨਾਲਾ ਸਫੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇੰਸਪెక్టర్ ਬਲਜੀਤ ਸਿੰਘ ਐਂਡ ਇਨਚਾਰਜ ਸੀਆਈ ਸਬ ਇੰਸਪెక్టర్ ਯਸ਼ਪਾਲ ਉਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ ਇੱਕ ਇਨਫੋਰਮੇਸ਼ਨ ਬੇਸਿਸ ਤੇ ਉਹਨਾਂ ਨੇ ਇੱਕ ਟਰੱਕ ਨੂੰ ਰੋਕਿਆ ਸੀਗਾ ਧਨੋਲੇ ਕੱਲ ਦੀ ਵਾਰਦਾਤ ਹੈ ਉਹਦੇ ਮੱਦੇਨਜ਼ਰ ਅਸੀਂ ਐਫਆਈਆਰ ਵੀ ਦਰਜ ਕੀਤੀ ہوئی ਹੈ ਐਨਡੀ ਪੀਐਸ ਐਕਟ ਦੇ ਤਹਿਤ ਉਹਦੇ ਵਿੱਚੋਂ ਜੋ ਟਰੱਕ ਅਸੀਂ ਫੜਿਆ ਹੈਗਾ ਇਹ ਹਰਿਆਣਾ ਰਜਿਸਟਰਡ ਟਰੱਕ ਹੈ ਉਹਨੂੰ ਜਦੋਂ ਚੈੱਕ ਕੀਤਾ ਗਿਆ ਉਹਦੇ ਵਿੱਚੋਂ 105 ਬੋਰੀਆਂ ਜੋ ਕਿ ਵੇਇੰਗ ਅਰਾਊਂਡ 20 ਕਿਲੋਜ਼ ਈਚ ਜੋ ਕਿ ਬਣਦਾ ਹੈਗਾ 2100 ਕਿਜੀ 21 ਕੁਇੰਟਲ ਭੁੱਕੀ ਚੂਰਾ ਪੋਸਟ ओपी ਹਸਕ ਅਸੀਂ ਬਰਾਮਦ ਕੀਤੀ ਹੈ ਜੋ ਕਿ ਇੱਕ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ ਜੋ ਇਹ ਕ୍ୟਿਊਜ਼ ਜਿਸੀ ਫੜਿਆ ਹੈਗਾ ਇਹ ਵਿਕਰਮ ਕੁਮਾਰ ਹੈਗਾ सिरसा ਹਰਿਆਣਾ ਦਾ ਰਹਿਣ ਵਾਲਾ ਜੋ ਕਿ ਇਹਨੂੰ ਚਲਾ ਰਿਹਾ ਸੀਗਾ। ਹਾਲ ਕੀ ਘੜੀ ਦੀ ਜੋ ਹੈ ਅਸੀਂ ਪਤਾ ਕੀਤਾ ਇੰਟਰੋਗੇਸ਼ਨ ਜੋ ਪ੍ਰੀਲੀਮਿਨਰੀ ਇਹ ਜੋ ਟਰੱਕ ਇਹ ਸਮਾਨ ਲੈ ਕੇ ਆ ਰਿਹਾ ਸੀਗਾ ਇਹ ਰਾਜਸਥਾਨ ਤੋਂ ਕਨਸਾਈਨਮੈਂਟ ਚੱਲੀ ਸੀਗੀ। ਅੱਗੇ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਇਸਟੈਬਲਿਸ਼ ਕਰਾਂਗੇ ਕਿ ਇਹ ਸਮਾਨ ਜਾਣਾ ਕਿੱਥੇ ਸੀਗਾ ਤੇ ਕਿੰਨੇ ਭੇਜਿਆ ਤੇ ਐਗਜ਼ੈਕਟ ਇਹਦਾ origin ਕਿੱਥੇ ਸੀਗਾ। ਕਿ ਮਾਰਕੀਟ ਵੈਲਿਊ ਕੀ ਹੈ ਜੀ? ਮਾਰਕੀਟ ਵੈਲਿਊ ਜੀ ਸੀਐਸਐਸ ਕਰਕੇ ਦੱਸ ਦਾਂਗੇ ਬਟ ਜਿੱਦਾਂ ਮੈਂ ਤੁਹਾਨੂੰ ਦੱਸੇ ਕਿ ਅਰਾਊਂਡ 2100 ਕਿਜੀ ਆਪੀ ਹਸ ਕਹੇਗਾ ਤਾਂ ਕਾਫੀ ਹੈਵੀ ਕਮਰਸ਼ੀਅਲ ਕੁਆਂਟੀਟੀ ਮੰਨਦੀ ਹੈ ਸਭ ਪਹਿਲਾਂ ਦੇ ਪਰਚੇ ਵਗੈਰਾ ਹੈਗੇ ਜੀ ਇਹ ਹਾਲ ਕੀ ਘੜੀ ਐਸ ਦੇ ਅਕਿਊਜ਼ ਬਿਲੋਂਗਸ ਟੂ ਹਰਿਆਣਾ ਹਾਲ ਕੀ ਘੜੀ ਸਾਨੂੰ ਇਹਦਾ ਕੋਈ ਐਦਾਂ ਕ੍ਰਿਮੀਨਲ ਪਾਸਟ ਨਹੀਂ ਮਿਲਿਆ ਪਰ ਕਿੰਨੀ ਦੇਰ ਤੋਂ ਪਹਿਲਾਂ ਵੀ ਕੰਮ ਕਰ ਰਿਹਾ ਥੀ ਉਹੀ ਐਸੀ ਜੀ ਅਭੀ ਤੋ ਫਿਲਹਾਲ ਫੜਿਆ ਹੀ ਹੈਗਾ ਅਸੀਂ ਇਹਨੂੰ ਪੇਸ਼ ਕਰਕੇ ਮਾਲ ਮੁਕਦਮਾ ਸਾਰਾ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿ ਬੈਕਗਰਾਉਂਡ ਕੀ ਹੈਗਾ ਕਿਵੇਂ ਉਹਨਾਂ ਦੇ ਕੰਟੈਕਟਸ ਆਇਆ ਕੌਣ ਇਹਦੇ ਹੋਰ ਇਸ ਕਾਂਸਪੀਰੇਸੀ ਇਸ ਐਕਟ ਦੇ ਵਿੱਚ ਇਹਦੇ ਸਾਥੀ ਹੈਗੇ ਇਸ ਸਮੇਂ ਦੌਰ ਦੇ ਵਿੱਚ ਇਹ ਪਹਿਲੀ ਇੱਕ ਵੱਡੀ ਅੱਗੇ ਵੱਡੀ ਬਾਤ ਤਾਂ ਹੋਰ ਹੀ ਹੈ ਜੋ ਇਲਾਕੇ ਦੇ ਵਿੱਚ ਨਸ਼ੇ ਦੇ ਵਿੱਚ ਪੱਕੀ ਵੇਚੀ ਜਾ ਰਹੀ ਹੈ ਜੋ ਸਭ ਨੂੰ ਕਵਰ ਕਰ ਰਹੀ ਹੈ ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਅੱਗੇ ਆਉਣ ਵਾਲੇ ਸਮੇਂ ਜੀ ਦੇਖੋ ਇਲੈਕਸ਼ਨ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਜਿੱਦਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਦਾਇਤ ਹੈ ਕਿ ਅਸੀਂ ਸਾਰੇ ਹੀ ਸਾਰੇ ਤਾਂ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਈ ਜਾ ਸਕੇ ਇਸ ਕਰਕੇ ਨਸ਼ਿਆਂ ਦੇ ਖਿਲਾਫ ਸਾਡੀ ਮੋਹਮ ਜਾਰੀ ਹੈ ਉਹਦੇ ਮੱਦੇਨਜ਼ਰ ਹੀ ਇਹ ਕਾਫੀ ਵੱਡੀ ਖੇਪ ਛੋਟੀ ਵੀ ਐਸੀ ਹਰ ਰੋਜ਼ ਐਕਸਾਈਜ਼ ਦੇ ਐਨਡੀਪੀਅਰਸ ਤੇ ਰਿਕਵਰੀ ਸਾਡੀ ਹੁੰਦੀ ਰਹਿੰਦੀ ਹੈ ਛੋਟੇ ਛੋਟੇ ਪਰ ਇਹ ਕਾਫੀ ਵੱਡੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ ਵਨ ਆਫ ਦੀ ਬਿਗੇਸਟ ਸਰ ਜਾਣੀ ਕਿੱਥੇ ਸੀ ਭੁਖੀ ਜੀ ਇਹ ਜੀ ਅੱਗੇ ਜਿੱਦਾਂ ਕਿ ਕਾਫੀ ਤੁਹਾਨੂੰ ਪਤਾ ਹੀ ਹੈ ਇੱਥੇ ਲਾਗੇ ਜੋ ਡਿਸਟ੍ਰਿਕਟਸ ਹੈ ਉਹਦੇ ਵਿੱਚ ਜਾਣੀ ਸੀ ਕਿ ਸਪੈਸੀਫਿਕਸ ਅਸੀਂ ਜਦੋਂ ਇੰਟਰੋਗੇਸ਼ਨ ਕਰਾਂਗੇ ਫਿਰ ਆ